ਉਹ ਸੱਤ ਪੱਤੀਆਂ ਹੋਣਗੀਆਂ, ਸੱਤ ਪੱਤੀਆਂ ਹੋਣਗੀਆਂ, ਓਏ ਇੱਥੇ ਕੁੱਲੀਆਂ ਨੇ ਨਹੀਂ ਰਹਿਣਾ। ਜੋ ਬਾਣੀ ਨੂੰ ਮੰਨੋ ਉਸ ਨੂੰ ਘਾਟਾ।
ਵਜਾਉਣਾ ਤੇ ਡੇਢ ਦੀ ਕੋਈ ਗੱਲ ਨਹੀਂ, ਆਪਾਂ ਭਾਵੇਂ ਢਾਈ ਵਜਾ ਲਈਏ, ਆਪਾਂ ਬਾਬੇ ਦੀਆਂ ਗੱਲਾਂ ਕਰਨੀਆਂ, ਆਪਾਂ ਕਿਹੜਾ ਕੋਈ ਆਪਣੀਆਂ ਗੱਲਾਂ ਕਰਨੀਆਂ। ਮੈਂ ਬਾਤ ਪਾਈ ਜਾਣੀ, ਤੁਸੀਂ ਹੁੰਗਾਰਾ ਭਰਦੇ ਜਾਇਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਵਰਗਾ ਦੁਨੀਆ ਦੇ ਉੱਤੇ ਕੋਈ ਨਹੀਂ। ਉਹ ਭਾਈ ਬੇਗੇ ਨੂੰ ਕਹਿੰਦੇ, ਬੇਗਿਆ ਤੇਰੇ ਨਾਂ ਦੇ ਉੱਤੇ ਪਿੰਡ ਵਸਣ ਲੱਗਾ, ਪਿੰਡ ਦਾ ਨਾਮ ਹੋਏਗਾ ਬਿਲਗਾ। ਬਿਲਗਾ ਪਿੰਡ ਵਸੇਗਾ ਤੇ ਪਿੰਡ ਦੇ ਸੱਤ ਦਰਵਾਜ਼ੇ ਹੋਣੇ ਆ, ਇਹ ਸੱਤ ਕੁਲੀਆਂ ਦੀ ਥਾਂ ਦੇ ਉੱਤੇ ਸੱਤ ਗੇਟ ਬਣਨਗੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਭਾਈ ਬੇਗੇ ਦੇ ਉੱਤੇ ਅਸੀਸਾਂ ਦੀਆਂ ਝੜੀਆਂ ਹੈ ਇਉਂ ਲਾ ਦਿੰਦੇ।
ਬਿਲਗਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਣੇ। ਬਿਲਗਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਣੇ। ਦੇ ਕੇ ਬਖਸ਼ਿਸ਼ਾਂ ਬੇਗੇ ਨੂੰ ਪੰਜਵੇਂ ਸਤਿਗੁਰ ਨੇ ਫਰਮਾਇਆ, ਕਰਕੇ ਸੇਵਾ ਟਹਿਲ ਤਾਈਂ ਤੁਸਾਂ ਨੇ ਵੱਡਾ ਰੁਤਬਾ ਪਾਇਆ। ਕਰਕੇ ਸੇਵਾ ਟਹਿਲ ਤਾਈਂ ਤੁਸਾਂ ਨੇ ਵੱਡਾ ਰੁਤਬਾ ਪਾਇਆ। ਸਭ ਦਾ ਮਨ ਜਿੱਤ ਲਿਆ, ਸਭ ਦਾ ਮਨ ਜਿੱਤ ਲਿਆ, ਸਭ ਦਾ ਮਨ ਜਿੱਤ ਲਿਆ, ਕਹਿ ਕੇ ਸ਼ਬਦ ਤੁਸਾਂ ਮਨ ਮੋਹਣੇ। ਬਿਲਗਾ ਪਿੰਡ ਵਸਣਾ ਹੈ। ਗਾਜੇ ਗਾਜੇ।
ਬਚਣਾ ਗਾਜੇ ਗਾਜੇ ਬਚਣਾ ਸੋਹਣੇ ਗੱਭਰੂ ਨੱਚਣਾ ਜੀ, ਰੋਬ ਜੱਜ ਦਾ ਰੋਬ ਜੱਜ ਦਾ ਤੱਕ ਕੇ ਲੋਕੀ ਸਭ ਨੂੰ ਦੱਸਣਾ ਜੀ। ਗਾਜੇ ਗਾਜੇ ਵੱਜਣ ਸੋਹਣੇ ਗੱਭਰੂ ਨੱਚਣ ਜੀ, ਰੋਬ ਜੰਜ ਦਾ ਤੱਕ ਕੇ ਲੋਕੀ ਸਭ ਨੂੰ ਦੱਸਣ ਜੀ, ਰੋਬ ਜੰਜ ਦਾ ਤੱਕ ਕੇ ਲੋਕੀ ਸਭ ਨੂੰ ਦੱਸਣ ਜੀ।
ਹੋ ਰੰਗ ਬਰੰਗੇ ਬਸਤਰ ਸਭ ਦੀ ਸ਼ਾਨ ਵਧਾਵਣ ਜੀ, ਰੰਗ ਬਰੰਗੇ ਬਸਤਰ ਸਭ ਦੀ ਸ਼ਾਨ ਵਧਾਵਣ ਜੀ, ਰੰਗ ਬਰੰਗੇ ਬਸਤਰ ਸਭ ਦੀ ਸ਼ਾਨ ਵਧਾਵਣ ਜੀ।
ਉੱਚੀ ਸ਼ਾਨ ਦੇ ਬੰਦੇ ਸਭ ਬਰਾਤੀ ਆਵਣ ਜੀ, ਉੱਚੀ ਸ਼ਾਨ ਦੇ ਬੰਦੇ ਸਭ ਬਰਾਤੀ ਆਵਣ ਜੀ। ਢੰਗ ਨਕਲੀਏ ਆਵਣ ਦਾ ਤੇ ਰੌਣਕ ਲੱਗ ਜਾਵੇ, ਕੜਿਆਣਾ ਕਹਿ ਕਵਿਤਾ ਇੱਥੇ ਮਹਿਫਲ ਸਜਾਵੇ। ਢੰਗ ਨਕਲੀਏ ਆਵਣ ਤਾਂ ਕਿ ਰੌਣਕ ਲੱਗ ਜਾਵੇ,
ਕੜਿਆਣਾ ਕਹਿ ਕਵਿਤਾ ਇੱਥੇ ਮਹਿਫਲ ਸਜਾਵੇ, ਕੜਿਆਣਾ ਕਹਿ ਕਵਿਤਾ ਇੱਥੇ ਮਹਿਫਲ ਸਜਾਵੇ। ਹੋ ਗੰਗ ਚੰਨ ਤੇ ਕਰਮਜੀਤ ਨਾਲ ਵਾਰਾਂ ਗਾਵਣ ਜੀ, ਗੰਗ ਚੰਨ ਤੇ ਕਰਮਜੀਤ ਨਾਲ ਵਾਰਾਂ ਗਾਵਣ ਜੀ। ਉੱਚੀ ਛਾਂ ਤੇ ਬੰਦੇ ਸਭ ਬਰਾਤੀ ਆਵਣ ਜੀ, ਉੱਚੀ ਛਾਂ ਤੇ ਬੰਦੇ ਸਭ ਬਰਾਤੀ ਆਵਣ ਜੀ, ਉੱਚੀ ਛਾਂ ਤੇ ਬੰਦੇ ਸਭ ਬਰਾਤੀ ਆਵਣ ਜੀ।
ਉੱਚੀ ਸ਼ਾਨ ਦੇ ਬੰਦੇ ਸਭ ਬਰਾਤੀ ਆਵਣ ਜੀ। ਸਨਮਾਨਯੋਗ ਗੁਰੂ ਸੰਗਤ ਜੀ, ਤੁਸੀਂ ਸਾਰੇ ਜਾਣੇ ਬਹੁਤ ਸ਼ਰਧਾ ਭਾਵਨਾ ਨਾਲ ਇੱਕ
ਸੱਤ ਪੱਤੀਆਂ ਹੋਣਗੀਆਂ ਇੱਥੇ ਕੁੱਲੀਆਂ ਨੇ ਨਹੀਂ ਰਹਿਣਾ, ਜੋ ਬਾਣੀ ਨੂੰ ਮੰਨੋ ਉਹਨੂੰ ਘਾਟਾ ਕੋਈ ਨਹੀਂ ਪੈਣਾ, ਜੋ ਬਾਣੀ ਨੂੰ ਮੰਨੋ ਉਹਨੂੰ ਘਾਟਾ ਕੋਈ ਨਹੀਂ ਪੈਣਾ।
ਜੋ ਰੁਤਬੇ ਰੱਬ ਬਖਸ਼ੇ, ਜੋ ਰੁਤਬੇ ਰੱਬ ਬਖਸ਼ੇ,
ਜੋ ਰੁਤਬੇ ਰੱਬ ਬਖਸ਼ੇ ਉਹ ਕਿਸੇ ਨੀ ਤੇਤੋਂ ਖੋਹਣੇ। ਦਿਲ ਕਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਣੇ, ਦਿਲ ਕਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਣੇ।
ਅੱਗੇ ਨੂੰ ਹੋ ਜਾ।
ਮੇਲੇ ਵੀ ਲੱਗਣੇ ਨੇ ਇਹ ਨਗਰ ਪੂਜਿਆ ਜਾਣਾ, ਸੱਚ ਬਚਨ ਨੇ ਸਤਿਗੁਰ ਦੇ ਕਹਿੰਦਾ ਹੈ ਢਾਡੀ ਕੜਿਆਣਾ। ਮੇਲੇ ਵੀ ਲੱਗਣੇ ਨੇ ਇਹ ਨਗਰ ਪੂਜਿਆ ਜਾਣਾ, ਸੱਚ ਬਚਨ ਨੇ ਸਤਿਗੁਰ ਦੇ ਕਹਿੰਦਾ ਹੈ ਢਾਡੀ ਕੜਿਆਣਾ, ਸੱਚ ਬਚਨ ਨੇ ਸਤਿਗੁਰ ਦੇ ਕਹਿੰਦਾ ਹੈ ਢਾਡੀ ਕੜਿਆਣਾ।
ਜੋ ਮੰਨੂ ਇਸ ਦਰ ਨੂੰ, ਜੋ ਮੰਨੂ ਇਸ ਦਰ ਨੂੰ, ਜੋ ਮੰਨੂ ਇਸ ਦਰ ਨੂੰ, ਉਸ ਨੂੰ ਪੈਂਦੇ ਨੀ ਦੁੱਖ ਢਾਉਣੇ।
ਦਿਲ ਕਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਵੇ, ਬਿਲਗਾ ਪਿੰਡ ਵਸਣਾ ਹੈ। ਜਿਸ ਦੇ ਸੱਤ ਦਰਵਾਜ਼ੇ ਹੋਵੇ, ਬਿਲਗਾ ਪਿੰਡ ਵਸਣਾ ਹੈ।
ਉਹ ਜਿਸ ਦੇ ਸੱਤ ਦਰਵਾਜ਼ੇ ਹੋਣੇ,
ਬਿਲਗਾ ਪਿੰਡ ਵਸਣਾ ਹੈ ਜਿਸ ਦੇ ਸੱਤ ਦਰਵਾਜ਼ੇ ਹੋਣੇ। ਨਵੇਂ ਨਵੇਂ ਪਿੰਡਾਂ ਦਾ ਨਿਰਮਾਣ ਕਰਨਾ, ਨਵੇਂ ਇਲਾਕੇ ਆਬਾਦ ਕਰਨੇ, ਨਵੇਂ ਸ਼ਹਿਰ ਬਣਾਉਣੇ, ਇਹ ਕੰਮ ਵੈਸੇ ਸਰਕਾਰਾਂ ਦਾ ਹੁੰਦਾ ਹੈ, ਹਕੂਮਤਾਂ ਦਾ ਕੰਮ ਹੁੰਦਾ ਹੈ, ਪਰ ਸਾਨੂੰ ਸਿੱਖਾਂ ਨੂੰ ਮਾਣ ਹੈ ਕਿ ਇਹ ਕੰਮ ਸਰਕਾਰਾਂ ਕੋਲੋਂ ਨਹੀਂ ਇੰਨਾ ਵਧੀਆ ਹੋਇਆ ਜਿੰਨਾ ਵਧੀਆ ਕੰਮ ਸਾਡੇ ਗੁਰੂਆਂ ਨੇ ਕੀਤਾ। ਸਰਕਾਰਾਂ ਦੇ ਕਈ ਵਸਾਏ ਪਿੰਡ ਉੱਜੜ ਗਏ, ਪਰ ਜਿਹੜੇ ਪਿੰਡ ਸਾਡੇ ਗੁਰੂਆਂ ਨੇ ਵਸਾਏ ਉੱਥੇ ਅੱਜ ਵੀ ਚੌਵੀ ਘੰਟੇ ਲੰਗਰ ਚੱਲਦੇ ਆ, ਉੱਥੇ ਦੇਸੀ ਘਿਓ ਦੇ ਕੜਾਹ ਪ੍ਰਸ਼ਾਦੇ ਖੁੱਲੇ ਗੱਫੇ ਵਰਦੇ ਆ, ਉੱਥੇ ਨਿਸ਼ਾਨ ਸਾਹਿਬ ਝੂਲਦੇ।
ਪਿੰਡ ਵਿੱਚੋਂ ਇੱਕ ਮੀਸਣਾ ਜਿਹਾ ਆਦਮੀ, ਪਿੰਡ ਵਿੱਚੋਂ ਇੱਕ ਮੀਸਣਾ ਜਿਹਾ ਆਦਮੀ,
ਕੱਲ ਸਤਿਗੁਰ ਜੀ ਦੇ ਕੋਲ ਆਇਆ, ਕੱਲ ਸਤਿਗੁਰ ਜੀ ਦੇ ਕੋਲ ਆਇਆ।
ਸਾਡੇ ਪਿੰਡ ਵਿੱਚ ਰੀਤ ਇੱਕ ਚੱਲਦੀ ਏ। ਸਾਡੇ ਪਿੰਡ ਵਿੱਚ ਰੀਤ ਇੱਕ ਚੱਲਦੀ, ਸਾਡੇ ਪਿੰਡ ਵਿੱਚ ਰੀਤ ਇੱਕ ਚੱਲਦੀ,
ਜਿਹਨੂੰ ਵੱਡਿਆਂ ਦਾ ਡੇਰਿਆਂ 'ਚ ਲਾਇਆ, ਜਿਹਨੂੰ ਵੱਡਿਆਂ ਦਾ ਡੇਰਿਆਂ 'ਚ ਲਾਇਆ।
ਨੇਜੇ ਬਾਜੀ ਦਾ ਕਮਾਲ ਅਸੀਂ ਵੇਖਣਾ, ਨੇਜੇ ਬਾਜੀ ਦਾ ਕਮਾਲ ਅਸੀਂ ਵੇਖਣਾ।
ਨੇਜੇ ਬਾਜੀ ਦਾ ਕਮਾਲ ਅਸੀਂ ਵੇਖਣਾ, ਨੇਜੇ ਬਾਜੀ ਦਾ ਕਮਾਲ ਅਸੀਂ ਵੇਖਣਾ। ਸਾਰੇ ਪਿੰਡ ਦੇ ਲੋਕਾਂ ਨੇ ਇਹੋ ਗਾਇਆ, ਸਾਰੇ ਪਿੰਡ ਦੇ, ਹਾਂ ਸਾਰੇ ਪਿੰਡ ਦੇ ਲੋਕਾਂ ਨੇ ਇਹੋ ਗਾਇਆ, ਸਾਰੇ ਪਿੰਡ ਦੇ ਲੋਕਾਂ ਨੇ ਇਹੋ ਗਾਇਆ। ਗੁਰੂ ਆਪ ਦੇ ਸਾਹਿਬ ਚ ਨਹੀਂ ਲਿਖਿਆ, ਗੁਰੂ ਆਪ ਦੇ ਸਾਹਿਬ ਚ ਨਹੀਂ ਲਿਖਿਆ। ਹੋਏ ਹੋ ਹੀ ਰਿਵਾਜ ਹੈ ਬਣਾਇਆ। ਇਹ ਨਵਾਂ ਹੀ ਰਿਵਾਜ ਹੈ ਬਣਾਇਆ, ਇਹ ਨਵਾਂ ਹੀ ਰਿਵਾਜ ਹੈ ਬਣਾਇਆ। ਜੜਾ ਨਾ ਪਟਵਾ ਭੋਲੇ ਪੁਰਖੋ, ਹਾਂ ਜੜਾ ਨਾ ਪਟਵਾ ਭੋਲੇ ਪੁਰਖੋ, ਸਤਿਗੁਰੂ ਜੀ ਨੇ ਹੱਸ ਕੇ ਸੁਣਾ। ਜਿਹੜਾ ਨਾ ਪਟਵਾਓ ਭੋਲੇ ਪੁਰਖੋ, ਜਿਹੜਾ ਨਾ ਪਟਵਾਓ ਭੋਲੇ ਪੁਰਖੋ, ਸਤਿਗੁਰ ਜੀ ਨੇ ਹੱਸ ਕੇ ਸੁਣਾਇਆ, ਸਤਿਗੁਰ ਜੀ ਨੇ ਹੱਸ ਕੇ ਸੁਣਾਇਆ। ਚਾਲ ਬਾਜੀ ਅੱਗੋਂ ਝੁੱਕ ਝੁੱਕ ਬੋਲਦਾ, ਚਾਲ ਬਾਜੀ ਅੱਗੋਂ ਝੁੱਕ ਝੁੱਕ ਬੋਲਦਾ। ਜਿੰਨੇ ਕਰਿਆ ਇੱਥੇ ਜਾਵਿਆ, ਜਿੰਨੇ ਕਰਿਆ ਇੱਥੇ ਗਿਆ ਵੀ ਆਇਆ, ਜਿੰਨੇ ਕਰਿਆ ਇੱਥੇ ਗਿਆ ਵੀ ਆਇਆ। ਤੁਹਾਡੇ ਹੱਥ ਵਿੱਚ ਦੁਨੀਆ ਦੀ ਡੋਰ ਹੈ। ਹੋ ਹੋ ਹੋ। ਤੁਹਾਡੇ ਹੱਥ ਵਿੱਚ ਦੁਨੀਆ ਦੀ ਡੋਰ ਹੈ, ਤੁਹਾਡੇ ਹੱਥ ਵਿੱਚ ਦੁਨੀਆ ਦੀ ਡੋਰ ਹੈ। ਛੋਟਾ ਜਿਹਾ ਸਵਾਲ ਅਸੀਂ ਪਾਇਆ, ਛੋਟਾ ਜਿਹਾ ਸਵਾਲ ਅਸੀਂ ਪਾਇਆ। ਪੂਰੇ ਗੁਰੂ ਦੀ ਪ੍ਰੀਖਿਆ ਲੈਣ ਨੂੰ, ਪੂਰੇ ਗੁਰੂ ਦੀ ਪ੍ਰੀਖਿਆ ਲੈਣ ਨੂੰ, ਪੂਰੇ ਗੁਰੂ ਦੀ ਪ੍ਰੀਖਿਆ ਲੈਣ ਨੂੰ। ਕੜਿਆ ਪਾਪੀ ਕਮਾਇਆ, ਕੜਿਆ ਨਾ ਪਾਪੀ ਕਮਾਇਆ, ਕੜਿਆ ਨਾ ਪਾਪੀ ਕਮਾਇਆ, ਕੜਿਆ ਨਾ ਪਾਪੀ ਕਮਾਇਆ।
ਸਨਮਾਨਯੋਗ ਸਾਧ ਸੰਗਤ, ਵੈਸੇ ਕਈ ਵਾਰ ਆਪਾਂ ਸੋਚੀਏ ਤੇ ਆਪਾਂ ਬਹੁਤ ਵਾਰ ਗੁਰੂ ਸਾਹਿਬ ਜੀ ਦੇ ਸਾਹਮਣੇ ਪ੍ਰੀਖਿਆ ਦਾ ਪਰਚਾ ਪਾਉਂਦੇ ਹਾਂ। ਗੁਰੂ ਦੀ ਪਲ ਪਲ ਉੱਤੇ ਪ੍ਰੀਖਿਆ ਲੈਣਾ ਇਹ ਬਹੁਤ ਸਾਡੀ ਕਮਜ਼ੋਰੀ ਬਣ ਗਈ। ਕਈ ਬੰਦੇ ਕਹਿ ਦਿੰਦੇ ਵੀ ਸਾਡਾ ਆਹ ਕੰਮ ਹੋ ਜਾਵੇ ਤਾਂ ਜਾਣੀਏ।
ਭੁੱਲਾਂ ਬਖਸ਼ੋ ਬਖਸ਼ੋ ਜੀ ਇਹ ਲੋਕੀ ਅਣਜਾਣ, ਭੁੱਲਾਂ ਬਖਸ਼ੋ ਬਖਸ਼ੋ ਜੀ ਇਹ ਲੋਕੀ ਅਣਜਾਣ, ਭੁੱਲਾਂ ਬਖਸ਼ੋ। ਪੱਲਾ ਗਲ ਵਿੱਚ ਪਾਵੇ ਨਾਮਾ ਗੁਰਾਂ ਦਾ ਧਿਆਵੇ, ਪੱਲਾ ਗਲ ਵਿੱਚ ਪਾਵੇ ਨਾਮਾ ਗੁਰਾਂ ਦਾ ਧਿਆਵੇ, ਪੱਲਾ ਗਲ ਵਿੱਚ ਪਾਵੇ ਨਾਮਾ ਗੁਰਾਂ ਦਾ ਧਿਆਵੇ।
ਪੱਲਾ ਗਲ ਵਿੱਚ ਪਾਵੇ ਨਾ ਗੁਰਾਂ ਦਾ ਧਿਆਵੇ,
ਹੱਥ ਜੋੜ ਕੇ ਸੁਣਾਵੇ ਇਹ ਬੰਦੇ ਸੀ ਸ਼ੈਤਾਨ, ਭੁੱਲਾਂ ਬਖਸ਼ੋ ਬਖਸ਼ੋ ਜੀ ਇਹ ਲੋਕੀ ਅਣਜਾਣ, ਭੁੱਲਾਂ ਬਖਸ਼ੋ।
ਇੰਨਾ ਰੌਲਾ ਐਵੇਂ ਪਾਇਆ ਦਿਲ ਤੁਸਾਂ ਦਾ ਦੁਖਾਇਆ, ਇੰਨਾ ਰੌਲਾ ਐਵੇਂ ਪਾਇਆ ਦਿਲ ਤੁਸਾਂ ਦਾ ਦੁਖਾਇਆ, ਇੰਨਾ ਰੌਲਾ ਐਵੇਂ ਪਾਇਆ ਦਿਲ ਤੁਸਾਂ ਦਾ ਦੁਖਾਇਆ, ਇੰਨਾ ਰੌਲਾ ਐਵੇਂ ਪਾਇਆ ਦਿਲ ਤੁਸਾਂ ਦਾ ਦੁਖਾਇਆ।
ਦਿਲ ਖੁਸ਼ੀਆਂ ਦਾ ਆਇਆ ਤੁਸੀਂ ਗੁਰੂ ਹੋ ਮਹਾਨ, ਭੁੱਲਾਂ ਬਖਸ਼ੋ ਬਖਸ਼ੋ ਜੀ ਇਹ ਲੋਕੀ ਅਣਜਾਣ, ਭੁੱਲਾਂ ਬਖਸ਼ੋ। ਰਹੇ ਬਸਦਾ ਘਰਾਣਾ, ਰਹੇ ਬਸਦਾ ਘਰਾਣਾ, ਤੁਹਾਡੇ ਬਿਨਾਂ ਨਹੀਂ ਟਿਕਾਣਾ, ਤੁਹਾਡੇ ਬਿਨਾਂ ਨਹੀਂ ਟਿਕਾਣਾ।
ਰਹੇ ਵਸਦਾ ਘਰਾਣਾ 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 ਤੁਹਾਡੇ ਬਿਨਾਂ ਨਹੀਂ ਟਿਕਾਣਾ।
ਸ਼ਬਦ ਲਿਖੂ ਕੜਿਆਣਾ ਪਾਉ ਦਿੱਤਾ ਵਿੱਚ ਜਾਨ, ਭੁੱਲਾਂ ਬਖਸ਼ੋ ਬਖਸ਼ੋ ਜੀ ਉਹ ਲੋਕੀ ਅਣਜਾਣ। ਭੁੱਲਾਂ ਬਖਸ਼ੋ ਬਖਸ਼ੋ ਜੀ ਉਹ ਲੋਕੀ ਅਣਜਾਣ, ਭੁੱਲਾਂ ਬਖਸ਼ੋ।
ਸਨਮਾਨਯੋਗ ਖਾਲਸਾ ਜੀ, ਇਤਿਹਾਸ ਕਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਨੇ ਇੰਨਾ ਹੀ ਸ਼ਬਦ ਆਖਿਆ ਕਿ ਪਿਆਰੇ ਗੰਗਾ, ਜਿਨ੍ਹਾਂ ਲੋਕਾਂ ਦੇ ਮਨ ਅੰਦਰ ਹਜੇ ਵੀ ਭੁਲੇਖਾ ਹੈ ਕਿ ਗੁਰੂ ਨਾਨਕ ਦਾ ਘਰ ਕਬਰਾਂ ਦੇ ਨਾਲੋਂ ਨੀਵਾਂ ਹੈ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਤੇ ਪੱਟੀਆਂ ਰਹਿਣ ਦਿਓ। ਜਿਨ੍ਹਾਂ ਦੇ ਮਨ ਦਾ ਭੁਲੇਖਾ ਨਿਕਲ ਗਿਆ, ਜਿਹੜੇ ਮਾਫੀ ਮੰਗਣਾ ਚਾਹਣਗੇ, ਉਹਨਾਂ ਨੂੰ ਬਖਸ਼ ਦਿੱਤਾ ਜਾਏਗਾ। ਇੰਨੀ ਗੱਲ ਸੁਣ ਕੇ ਬਹੁਤ ਸਾਰੇ ਸਖੀ ਸਰਵਰੀਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮਾਫੀ ਮੰਗੀ ਤੇ ਗੁਰਸਿੱਖ ਬਣੇ। ਅੱਜ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਪਾਰ ਕਿਰਪਾ, ਮੌ ਪਿੰਡ ਮੌ ਸਾਹਿਬ ਬਣ ਗਿਆ।